ਤੂੰ ਮੈਂ ਤੈਨੂੰ ਫੋਟੋ ਭੇਜ ਦਿੰਦਾ ਇੱਕ ਲੱਖੇ ਦੀ।
ਬਾਅਦ 'ਚ ਕਰਦੇ ਹਾਂ।
ਅੱਜ ਜਿਹੜਾ ਇਹਨਾਂ ਵੱਲੋਂ ਆਪਣਾ ਧਰਨਾਕਾਰੀਆਂ ਵੱਲੋਂ ਇੱਕ ਸ਼ਹਿਰ ਦੇ ਵਿੱਚ ਮਾਰਚ ਕਰਨਾ, ਤਾਂ ਇਸ ਕਰਕੇ ਤਾਂ ਜੋ ਕਿਤੇ ਕੋਈ ਪ੍ਰੋਬਲਮ ਨਾ ਆਏ, ਇਸ ਕਰਕੇ ਫੋਰਸ ਲਾਈ ਹੋਈ ਹੈ।
ਉਹਨਾਂ ਦਾ ਕਹਿਣਾ ਵੀ ਰਸਤੇ ਰੋਕੇ ਗਏ ਨੇ ਸਾਡੇ ਟਰਾਲੇ ਵਗੈਰਾ ਲਾਏ।
ਨਹੀਂ, ਉਹ ਸੀਨੀਅਰ ਅਫਸਰਾਂ ਨਾਲ ਗੱਲ ਹੋ ਗਈ ਉਹਨਾਂ ਦੀ ਤੇ ਕੋਈ ਰਸਤਾ ਨਹੀਂ ਰੋਕਿਆ ਜਾਊਗਾ।
ਇਹ ਤੇ ਪ੍ਰਦਰਸ਼ਨ ਕਰ ਸਕਦੇ ਨੇ ਜਿਵੇਂ ਤੁਸੀਂ ਨਾਲ?
ਹਾਂਜੀ, ਪ੍ਰਦਰਸ਼ਨ ਕਰ ਸਕਦੇ ਨੇ।
ਅਹ ਪੁਲਿਸ ਮੁਲਾਜ਼ਮ ਜਿਹੜੇ ਤੈਨਾਤ ਕੀਤੇ ਨੇ ਇਸ ਵਾਸਤੇ?
ਇਹ ਲਾਅ ਐਂਡ ਆਰਡਰ ਲਈ ਤੈਨਾਤ ਕੀਤੇ ਹੋਏ।
ਆਉਣ ਵਾਲੇ ਜਿਹੜੇ ਇਸ ਤਰ੍ਹਾਂ ਦੇ ਪ੍ਰਸ਼ਾਸਨ ਅ, ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਵਿਸ਼ਵਾਸ ਦਵਾਇਆ ਜਾ ਰਿਹਾ ਇਹਨਾਂ ਨੂੰ ਧਰਨਾ ਕਾਰੀਆਂ ਨੂੰ?
ਧਰਨਾਕਾਰੀਆਂ ਨੂੰ ਇਹੀ ਵਿਸ਼ਵਾਸ ਆ ਰਿਹਾ ਵੀ ਦੋਸ਼ੀ ਦੀ ਗ੍ਰਿਫਤਾਰੀ ਹੈ ਜਿਹੜੀ ਜਲਦੀ ਕੀਤੀ ਜਾਊ।
ਕਿੰਨੇ ਹੋ ਗਏ ਗ੍ਰਿਫਤਾਰੀ ਹੁਣ ਤੱਕ?
ਦੋ ਬੰਦੇ ਗ੍ਰਿਫਤਾਰ ਹੋ ਚੁੱਕੇ ਨੇ।
ਬਾਕੀਆਂ ਦਾ ਕੀ ਪ੍ਰੋਸੈਸ ਹੈ, ਕਿਵੇਂ ਚੱਲ, ਕੀ ਟੀਮਾਂ ਬਣਾਈਆਂ ਗਈਆਂ ਨੇ ਉਹਨਾਂ ਨੂੰ?
ਅੱਡ ਅੱਡ ਟੀਮਾਂ ਬਣਾ ਕੇ ਭੇਜੀਆਂ ਹੋਈਆਂ ਨੇ ਜੀ, ਅਸੀਂ ਦੋਸ਼ੀਆਂ ਨੂੰ ਜਲਦੀ ਅਰੈਸਟ ਕਰ ਲਾਂਗੇ।
ਕਿਹੜੀ ਕਿਹੜੀ ਟੀਮ ਹੈ, ਸੀਆਈਏ ਹੈ ਜਾਂ ਕੋਈ ਹੋਰ ਹੈ?
ਸੀਆਈਏ ਸਮਾਣਾ ਜੀ ਤੇ ਥਾਣੇ ਦੀਆਂ ਟੀਮਾਂ ਨੇ, ਤਿੰਨੇ ਥਾਣੇ ਦੀਆਂ ਟੀਮਾਂ ਨੇ, ਸ਼ੁਤਰਾਣਾ, ਘੱਗਾ, ਪਾਤੜਾਂ।
ਜੀ।
ਤੁਹਾਡੀ ਮੀਟਿੰਗਾਂ ਹੋਈਆਂ ਨੇ ਇਹਨਾਂ ਨਾਲ?
ਹਾਂਜੀ, ਮੇਰੀਆਂ ਤਿੰਨਾਂ ਚਾਰਾਂ ਨਾਲ ਮੀਟਿੰਗਾਂ ਹੋ ਗਈਆਂ।
ਕੀ ਡਿਮਾਂਡ ਰੱਖੀ ਜ਼ਿਆਦਾ ਇਹਨਾਂ ਨੇ?
ਪਰ ਇਹਨਾਂ ਨੇ, ਧਰਨਾਕਾਰੀਆਂ ਨੇ, ਇਹਨਾਂ ਨੇ ਇੱਕ ਦੋਸ਼ੀ ਆ ਜਿਹੜਾ ਮੇਨ, ਉਹਦੀ ਅਰੈਸਟ ਦੀ ਜਿਹੜੀ ਡਿਮਾਂਡ ਰੱਖੀ ਗਈ ਹੈ ਇਹਨਾਂ।
ਸਰਕਾਰ ਦਾ ਕੀ ਕੰਮ ਹੁੰਦਾ ਹੈ? ਸਰਕਾਰ ਦਾ ਇਹ ਨਹੀਂ ਕੰਮ ਕਿ ਜਿਵੇਂ ਆ ਬਾਜੀਗਰ ਵਰਗੇ ਹੋਰ ਦੂਜੇ ਤੀਜੇ ਆਉਂਦੇ ਨੇ, ਲੁੱਟਦੇ ਨੇ, ਅਸੀਂ ਮੁਸੀਬਤਾਂ 'ਚ ਪਾ।